ਮੇਰੇ ਸਾਹਮਣੇ ਵਿਰਾਜਮਾਨ ਮੇਰੇ ਵੱਡੇ ਵੀਰ ਦਵਿੰਦਰਪਾਲ ਰਿੰਪੀ ਜੀ, ਸੁੱਖੀ ਬਾਠ ਜੀ, ਲਾਇਨਸ ਕਲੱਬ ਦੇ ਬਹੁਤ ਸਾਰੇ ਮੈਂਬਰ, ਵਿਨੋਦ ਬਾਂਸਲ ਜੀ।
ਸਮਾਜ ਹੋਰ ਵੀ ਨਾ ਪੱਖੂ ਕਰਕੇ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਇਸ ਦੁਨੀਆ ਤੋਂ ਅਲਵਿਦਾ ਕਰਨਾ ਹੈ। ਤੁਹਾਡੀ ਬਹੁਤ ਵੱਡੀ ਡਿਊਟੀ ਹੈ ਇਸ ਸਮਾਜ ਨੂੰ, ਮੋਗਾ ਸ਼ਹਿਰ ਨੂੰ, ਇਲਾਕੇ ਨੂੰ, ਕੈਨੇਡਾ ਨੂੰ, ਜਿੱਥੇ ਵੀ ਅਸੀਂ ਵੱਸਦੇ ਹਾਂ, ਇੱਕ ਬਹੁਤ ਹੀ ਸੁਹਾਵਣਾ ਸਮਾਜ ਸਿਰਜੀਏ, ਜਿਹਦੇ ਨਾਲ ਅਸੀਂ ਆਪਣੇ ਆਪ ਤੇ ਵੀ ਤੇ ਆਪਣੇ ਸਮਾਜ ਤੇ ਵੀ ਮਾਣ ਕਰ ਸਕੀਏ।
100 ਸਾਲ ਹੋ ਗਏ। ਔਰ ਸੰਦਰਭ ਸਾਡਾ ਹੈਗਾ helping to the society, helping to the neighbourhood, helping to the others. ਜਦੋਂ 100 ਸਾਲ ਦੀ ਉਮਰ ਹੋ ਗਈ ਤੇ ਉਹ ਵਿਚਾਰਾ ਬਜ਼ੁਰਗ ਵੀ ਹੋ ਗਿਆ, ਉਹ ਐਨਰਜੀ ਵੀ ਨਹੀਂ ਰਹੀ। ਕੰਮ ਕਰਨਾ ਚਾਹੁੰਦਾ ਨਾ, ਲੋਕਾਂ ਦਾ ਕੁਝ ਸੁਧਾਰਨਾ ਚਾਹੁੰਦਾ ਨਾ, ਆਪਣਾ ਸੈਲਫ ਇੰਟਰਸਟ ਵਾਸਤੇ ਕੁਝ ਨਹੀਂ ਕਹਿੰਦਾ, ਤੂੰ 2 ਸਾਲ ਹੋਰ ਦੇ ਦੇ। ਉਹਨੇ 2 ਸਾਲ ਹੋਰ ਦੇ ਦਿੱਤੇ। 2 ਸਾਲ ਬਾਅਦ ਫੇਰ ਫਰਿਸ਼ਤਾ ਆਇਆ, ਉਹਨੇ ਸੱਚਮੁੱਚ ਹੀ ਅੱਜ ਸਮੇਂ ਦੀ ਲੋੜ ਹੈ। ਜਿਵੇਂ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਬੰਦੇ ਸ਼ਾਇਦ ਪੈਸੇ ਨੂੰ ਜਾਂ ਪ੍ਰਾਪਰਟੀ ਨੂੰ ਜਾਂ ਇੱਕ ਪਾਵਰ ਨੂੰ ਹੀ ਜ਼ਿੰਦਗੀ ਸਮਝ ਲੈਂਦੇ ਆ, ਜਦ ਕਿ ਜ਼ਿੰਦਗੀ ਉਹ ਹੈ ਨਹੀਂ ਜਿਹੜੀ ਜ਼ਿੰਦਗੀ ਸਾਨੂੰ ਨੇਚਰ ਦੇ।
ਜਸ ਮੈਡਮ, ਆ ਤੋਰੋ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਭੇਜੀ ਚੱਲੋ। ਜਸ ਮੈਡਮ, ਉਧਰ ਹੱਥ ਲਾਓ ਲੇਡੀ ਨੂੰ। ਮੇਰੇ ਪਿੱਛੇ ਦੇ।
ਹਾਂਜੀ, ਹਾਂਜੀ।
ਦੇਖੋ ਸਰ, ਅੱਜ ਬੜਾ ਹੀ ਇੱਕ ਮੈਂ ਕਹਿੰਦਾ ਕਿ ਇੰਪੋਰਟੈਂਟ ਦਿਨ ਹੈ। ਇਸ ਦਿਨ ਸਾਡੇ ਵੱਡੇ ਵੀਰ ਦਵਿੰਦਰਪਾਲ ਰਿੰਪੀ ਜੀ ਨੇ ਆਪਣੇ ਪਿਤਾ ਜੀ ਦੀ ਨਿੱਘੀ ਯਾਦ ਵਿੱਚ ਸਰਦਾਰ ਗੁਰਦੇਵ ਸਿੰਘ ਜੀ ਔਰ ਆਪਣੀ ਭੈਣ ਜਿਹੜੇ ਹੈਗੇ ਆ ਸ਼੍ਰੀਮਤੀ ਹਰਪ੍ਰੀਤ ਕੌਰ ਜੀ, ਜਿਹੜੇ ਕਿ ਯੰਗ ਉਮਰ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਸਮਾਗਮ ਕਰਾਇਆ, ਜਿਹਦੇ ਵਿੱਚ ਉਹਨਾਂ ਨੇ ਟਰਾਈਸਾਈਕਲ ਵੰਡੇ ਹੈ ਲੋੜਵੰਦਾਂ ਨੂੰ। ਔਰ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ ਔਰ ਇਹ ਹਜ਼ਾਰਾਂ ਜੱਗਾਂ ਦੇ ਬਰਾਬਰ ਹੈ, ਕਿਉਂਕਿ ਲੋੜਵੰਦ ਜਿਹੜਾ ਇਨਸਾਨ ਹੈ, ਜਿਹਦੇ ਕੋਲੇ ਜਿਹੜਾ ਅਪੰਗ ਹੈ ਔਰ ਜਿਹਦੇ ਵਿੱਚ ਇਹ ਡੈਫੀਸ਼ੀਐਂਸੀ ਹੈ ਔਰ ਉਹ ਨਹੀਂ ਚੱਲ ਫਿਰ ਸਕਦਾ, ਔਰ ਉਹਨੂੰ ਟਰਾਈਸਾਈਕਲ ਮੁਹੱਈਆ ਕਰਾਉਣਾ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ। ਔਰ ਮੈਂ ਸਮਝਦਾ ਕਿ ਇਸ ਚੀਜ਼ ਨੂੰ ਪ੍ਰੇਰਣਾ ਲੈ ਕੇ ਹੋਰ ਬੰਦਿਆਂ ਨੂੰ ਵੀ, ਜਿਹੜਾ ਅਸੀਂ ਕਿਤੇ ਸੱਜੇ ਖੱਬੇ ਹੋਰ ਪਾਸੇ ਆਪਣੀ ਫਾਈਨਾਂਸਸ ਨੂੰ ਡਾਈਵਰਟ ਕਰਕੇ ਦਾਨ ਕਰਦੇ ਹਾਂ, ਤਾਂ ਇਸ ਤਰ੍ਹਾਂ ਦੇ ਦਾਨ ਜਿਹੜੇ ਹੈਗੇ ਆ ਉਹ ਕਰਨੇ ਚਾਹੀਦੇ ਆ। ਔਰ ਮੈਂ ਇਸ ਦੇ ਲਈ ਬਹੁਤ ਧੰਨਵਾਦੀ ਹਾਂ ਰਿੰਪੀ ਜੀ ਦਾ ਕਿ ਸਮਾਜ ਦੀ ਇੱਕ ਲੋੜ ਨੂੰ ਉਹਨਾਂ ਨੇ ਪੂਰਾ ਕੀਤਾ, ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਇਸ ਨੂੰ ਅੱਗੇ ਵਧਾਉਣਾ ਚਾਹੀਦਾ।
ਪਰਮਾਤਮਾ ਦੇ ਆਸ਼ੀਰਵਾਦ ਨਾਲ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਅੱਜ ਦਾ ਸਮਾਗਮ ਹੋਇਆ। ਮੈਂ ਕੁਛ ਵੀ ਇਹ 'ਚ ਨਹੀਂ ਕੁਛ ਕੀਤਾ। ਵਾਹਿਗੁਰੂ ਨੇ ਜੋ ਬਖਸ਼ਿਸ਼ ਕੀਤੀ ਆ, ਉਹਦੇ ਵਿੱਚੋਂ ਹੀ ਤਿਲ ਫੁੱਲ ਕੱਢ ਕੇ ਅੱਜ ਲੋੜਵੰਦਾਂ ਦੀ ਸੇਵਾ ਕੀਤੀ ਆ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਕਿ ਹਰ ਇੱਕ ਆਦਮੀ ਨੂੰ ਇੱਛਾ ਸ਼ਕਤੀ ਦੇਵੇ ਕਿ ਆਪਣੇ ਮਾਂ-ਬਾਪ ਦੀ ਜਿਹੜੀ ਸੇਵਾ ਵਾ, ਉਹ ਦਿਲੋਂ ਕਰੇ। ਮੈਂ ਹਮੇਸ਼ਾ ਕਹਿੰਦਾ ਕਿ ਸਭ ਤੋਂ ਜਿਹੜੀ ਉੱਤਮ ਸੇਵਾ ਵਾ, ਉਹ ਮਾਂ-ਬਾਪ ਦੀ ਸੇਵਾ ਵਾ। ਉਹਦੇ ਵਿੱਚ ਹੀ ਸਾਰਾ ਕੁਝ ਸਾਡਾ ਆ ਜਾਂਦਾ। ਲੋੜਵੰਦ ਨੂੰ ਚੀਜ਼ ਦੇਣੀ, ਹਮੇਸ਼ਾ ਆਪਾਂ ਕਹਿੰਦੇ ਹਾਂ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਇਸ ਲਈ ਵਾਹਿਗੁਰੂ ਅੱਗੇ ਫੇਰ ਅਰਦਾਸ ਕਰਦਾ ਕਿ ਜੇ ਵੀ ਜਿੰਨੀ ਦੇਰ ਜ਼ਿੰਦਗੀ ਆ, ਲੋੜਵੰਦਾਂ ਦੀ ਸੇਵਾ ਕਰਵਾਉਂਦਾ ਰਹੇ। ਮੈਂ ਜ਼ਿਆਦਾ ਕੁਛ ਹੋਰ ਨਹੀਂ ਕਹਿਣਾ ਚਾਹੁੰਦਾ।
ਕਿੰਨੀਆਂ ਟਰਾਈਸਾਈਕਲਾਂ ਵੰਡੀਆਂ ਗਈਆਂ?
ਅੱਜ 10 ਟਰਾਈਸਾਈਕਲ ਤੇ ਇੱਕ ਵੀਲਚੇਅਰ ਲੋੜਵੰਦ ਬੰਦਿਆਂ ਦੀ। ਹਮੇਸ਼ਾ ਦੁਬਾਰਾ ਫਿਰ ਉਹੀ ਮੇਰੇ ਸ਼ਬਦ ਆ, ਮੈਂ ਸਭ ਨੂੰ ਇਹ ਕਹਿੰਦਾ ਕਿ ਜਿਹੜੀ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਆ, ਸਭ ਤੋਂ ਉੱਤਮ ਸੇਵਾ ਜਿਹੜੀ ਮਾਂ-ਬਾਪ ਦੀ ਆ। ਜਿਹਨੇ ਆਪਣੇ ਮਾਂ-ਬਾਪ ਨੂੰ ਸੰਭਾਲ ਲਿਆ, ਉਹਨੇ ਸਵਰਗ ਪਾ ਲਿਆ। ਸੈਣੀ ਸਾਹਿਬ ਨੇ ਕਿਹਾ ਸੀ ਉੱਥੇ ਕਿ ਜਿਹੜੇ 40 ਸਾਲ ਦੇ ਜਿਹੜੀ ਉਹ ਜ਼ਿੰਦਗੀ ਦਾ ਸਵਰਗ ਆ, ਮੈਂ ਸੱਚੀ ਕਹਿੰਦਾ ਉਹ ਸਵਰਗ ਆ। ਤੇ ਜੋ ਸੁੱਖੀ ਬਾਠ ਜੀ ਨੇ ਸ਼ਬਦ ਕਹੇ ਸੀ ਕਿ ਜਦੋਂ ਸੈਣੀ ਸਾਹਿਬ ਬੋਲ ਰਹੇ ਸੀ, ਸੱਚੀ ਮੁੱਚੀ ਮੇਰੀਆਂ ਅੱਖਾਂ ਦੇ ਵਿੱਚੋਂ ਉਹ ਅੱਥਰੂ ਆ ਗਏ ਸੀਗੇ। ਤੇ ਮੈਂ ਕਹਿੰਦਾ ਵੀ ਵਾਹਿਗੁਰੂ ਹਰੇਕ ਨੂੰ ਇਹ ਸ਼ਕਤੀ ਦੇਵੇ, ਆਪਣੇ ਮਾਂ-ਬਾਪ ਦੀ ਯਾਦ ਦੇ ਵਿੱਚ ਕੁਛ ਨਾ ਕੁਛ ਲੋੜਵੰਦਾਂ ਦੀ ਸੇਵਾ ਕਰਦੇ ਰਹਿਣਾ ਚਾਹੀਦਾ, ਆਪਣਾ ਫਰਜ਼ ਆ, ਧਰਮ ਆ।